ਕਹਿੰਦੇ ਜੀ हम तो बिल्कुल सादे से आदमी हैं, ऑल्टो में चढ़ेंगे, कोठियां नहीं लेंगे, ਗਨਮੈਨ नहीं लेंगे। ਕਿੱਥੇ ਨੇ ਉਹ? ਜਾ ਕੇ ਚੈੱਕ ਕਰੋ ਕੇਜਰੀਵਾਲ ਦੀ ਆਲੀਸ਼ਾਨ ਸ਼ੀਸ਼ ਮਹਿਲ, ਇਲਜ਼ਾਮ ਲੱਗ ਗਿਆ ਉਹਦੇ ਤੇ। ਜਿਹੜੇ ਬੰਦੇ ਤੇ, ਜਿਹੜਾ ਬੰਦਾ ਕਹਿੰਦਾ ਸੀ ਅਸੀਂ ਤਾਂ ਬਿਲਕੁਲ ਜੀ ਸਿੰਪਲ ਜਿਹੇ ਬੰਦੇ, ਆਮ ਜਿਹੇ ਬੰਦੇ, ਘਰਾਂ ਦੇ ਬੰਦੇ ਆ, ਉਹਨੇ ਪੰਜਾਹ ਕਰੋੜ ਰੁਪਈਆ ਕੋਠੀ ਸਰਕਾਰੀ ਤੇ ਹੋਰ ਖਰਚ ਕੀਤਾ, ਫੜਿਆ ਗਿਆ। ਅੱਜ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਪਬਲਿਕ ਡੋਮੇਨ 'ਚ ਆ, ਚੈੱਕ ਕਰ ਸਕਦੇ ਤੁਸੀਂ। ਉਹਦਾ ਨਾਮ ਪੈ ਗਿਆ ਸ਼ੀਸ਼ ਮਹਿਲ। ਸੋਲਾਂ ਕਰੋੜ ਦੇ ਖਰੇ ਪਰਦੇ ਲਾਤੇ ਜੀ। ਟਾਇਲਟਸ ਵਿੱਚ ਜਿਹੜੀਆਂ ਬਣਾਈਆਂ, ਵਾਸ਼ਰੂਮ ਦੇ ਅੰਦਰ ਜਿਹੜਾ ਫਲੱਸ਼ ਬਣਾਏ ਨੇ, ਪਤਾ ਨਹੀਂ ਕਿੰਨੇ ਲੱਖਾਂ ਰੁਪਏ ਦੇ ਗਰਮ ਤੇ ਠੰਡੇ ਵਾਲੇ ਫਲੱਸ਼ਸ ਬਣਾਏ ਨੇ। ਕਾਰਪੇਟਸ ਪਤਾ ਨਹੀਂ ਕਿੱਥੋਂ ਲੈ ਕੇ ਆਏ। ਜਿਮ ਦੀਆਂ ਮਸ਼ੀਨਾਂ, ਕਦੀ ਮੇਰੇ ਖਿਆਲ ਐਕਸਰਸਾਈਜ਼ ਕਰਕੇ ਦੇਖੀ ਨਹੀਂ ਕਿ ਲੇਕਿਨ ਜਿਮ ਦੀਆਂ ਮਸ਼ੀਨਾਂ ਲੱਗ ਰਹੀਆਂ ਨੇ। ਯਾਰੋ, ਇਹ ਆਮ ਆਦਮੀ ਦੀ ਦੀ ਕਰਤੂਤ ਆ। ਅੱਛਾ, ਫਿਰ ਕਹਿੰਦੇ ਆ ਵੀਆਈਪੀ ਕਲਚਰ ਖਤਮ ਕਰਾਂਗੇ। ਭਗਵੰਤ ਮਾਨ ਦੇ ਆਲੀਸ਼ਾਨ ਦੇਖ ਲਓ ਤੁਸੀਂ, ਜ਼ਿੰਦਗੀ ਤਾਂ ਦੇਖੋ ਇਹਨਾਂ ਦੀ, ਇਹਨਾਂ ਦੀਆਂ ਪਹਿਲਾਂ ਤਸਵੀਰਾਂ ਦੇਖੋ ਔਰ ਇਹਨਾਂ ਦੀਆਂ ਹੁਣ ਤਸਵੀਰਾਂ ਦੇਖੋ ਤੁਸੀਂ। ਇਹ ਖਾਸੋ ਖਾਸ ਇਹਨਾਂ ਨੇ ਅਮਰਿੰਦਰ ਸਿੰਘ ਜਿਹੜਾ ਬਾਦਲ ਜਿਹਨੂੰ ਜਿਹਨੂੰ ਰੋਜ਼ ਕੰਡੈਮ ਕਰਦਾ ਸੀਗਾ, ਯਾਰ ਉਹ ਤਾਂ ਫਿਰ ਵੀ ਮਾੜਾ ਮੋਟਾ ਕੋਈ ਪਿੱਛੋਂ ਪਿਛੋਕੜ ਰੱਖਦੇ ਸੀਗੇ, ਉਹ ਤਾਂ ਰਜਵਾੜਾ ਸ਼ਾਹੀ ਕਰਦੇ, ਮਾੜੇ ਮੋਟੇ ਜੱਚਦੇ ਵੀ ਸੀਗੇ, ਹਾਲਾਂਕਿ ਉਹ ਵੀ ਗਲਤ ਕਹਿਣਾ ਮੈਂ, ਪਰ ਤੁਸੀਂ ਤਾਂ ਯਾਰ ਇੱਕ ਮਾਸਟਰ ਦਾ ਮੁੰਡਾ ਜੀ, ਮੈਂ ਫਲਾਨਾ ਜੀ, ਤੇ ਆਣ ਕੇ ਤੁਸੀਂ ਰਜਵਾੜਾ ਸ਼ਾਹੀ ਉਹਨਾਂ ਨੂੰ ਵੀ ਵੱਧ ਕਰਦੇ। ਜਹਾਜ਼ ਸਾਡੇ ਦੀ ਧੂਆਂ ਕੱਢਿਆ ਪਿਆ ਹੈਲੀਕਾਪਟਰ ਦਾ। ਕੇਜਰੀਵਾਲ ਸੀਟੀ ਮਾਰਦਾ, "ਆ ਜਾ ਭਗਵੰਤ, ਜਾਣਾ ਹੈ ਚੇਨਈ, ਚਲੋ ਜੀ। ਜਾਣਾ ਹੈ ਬੈਂਗਲੌਰ", ਸੀਟੀ ਮਾਰਦਾ, ਚਲੋ ਜੀ। Gross misuse of Punjab resources. ਅੱਛਾ, ਫਿਰ ਕਹਿੰਦੇ ਜੀ ਕਿ हम तो स्वराज करेंगे, पार्टी स्वराज से चलाते हैं, कहीं दिल्ली में बल्ब भी बदलना होगा, हम तो लोगों को बुलाएंगे कि बल्ब बदल दें। ਤੇ ਇੱਥੇ ਪੰਜਾਬ ਦੇ ਵਿੱਚ ਰਾਜ ਸਭਾ ਦੇ ਮੈਂਬਰ ਬਣਾਏ ਸੱਤ ਗੈਰ ਪੰਜਾਬੀ ਅਮੀਰ ਆਦਮੀ, ਸੀਟਾਂ ਵੇਚੀਆਂ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਬਹੁਤ ਸਾਦੇ ਜਿਹੇ ਬੰਦੇ ਆ ਜੀ। ਸੌ ਸੌ ਕਰੋੜ ਰੁਪਏ ਦੀ ਰਾਜ ਸਭਾ ਦੀ ਸੀਟ ਵਿਕੀ ਆ। ਅੱਛਾ, ਕੇਜਰੀਵਾਲ ਨੂੰ ਸਰਕਾਰੀ ਘਰ ਚੋਂ ਕੱਢਿਆ, ਕਿਹੜਾ ਘਰ ਲਿਆ ਉਹਨੇ? ਸਾਡੇ ਪੰਜਾਬ ਦਾ ਜਿਹੜਾ ਅਰਬਪਤੀ ਆਦਮੀ, ਲਵਲੀ ਯੂਨੀਵਰਸਿਟੀ ਦਾ ਮਾਲਕ ਅਸ਼ੋਕ ਮਿੱਤਲ, ਉਹਦੇ ਘਰ ਵਿੱਚ ਦੋ ਕਿੱਲਿਆਂ ਵਿੱਚ ਸਰਕਾਰੀ ਘਰ 'ਚ ਉਹਦੇ ਤੇ ਕਬਜ਼ਾ ਕੀਤਾ। ਸਿਸੋਡੀਆ ਨੇ ਵੀ ਕਬਜ਼ਾ ਕੀਤਾ ਦੂਸਰੇ ਸ਼ਾਇਦ ਹਰਭਜਨ ਸਿੰਘ ਦੇ ਘਰ ਦੇ, ਕ੍ਰਿਕਟਰ ਦੇ। ਮਤਲਬ ਆ ਇਹਨਾਂ ਦੀ ਅਸਲ ਜਿਹੜੇ ਚਿਹਰੇ ਨੇ ਬੇਨਕਾਬ ਹੋ ਰਹੇ ਨੇ। ਹੁਣ ਆ ਜਾਓ ਝੂਠੇ ਪਰਚਿਆਂ ਤੇ। ਅਖੇ ਬੀਜੇਪੀ ਤੇ बीजेपी सीबीआई और ईडी को बहुत मिसयूज कर रही है, हम तो कट्टर ईमानदार लोग हैं, हमारे ऊपर तो बहुत पर्चे दर्ज कर दिए, हमारे को तो जेलों में डाल दिया, हमारे पास तो कुछ है ही नहीं। ਜੇਲਾਂ 'ਚ ਰਹੇ ਨੇ ਡੇਢ ਡੇਢ ਸਾਲ, ਜ਼ਮਾਨਤਾਂ ਹੋਈਆਂ ਸੁਪਰੀਮ ਕੋਰਟ 'ਚੋਂ ਜਾ ਕੇ, ਤੇ ਫਿਰ ਵੀ ਕਹੀ ਔਰ ਪੁਖਤਾ ਸਬੂਤ, ਮਤਲਬ ਕਿ ਕਵਿਤਾ ਜਿਹੜੀ ਤੇਲੰਗਾਨਾ ਦੀ ਚੀਫ ਮਿਨਿਸਟਰ ਦੀ ਲੜਕੀ ਆ, ਉਹ ਇਹਨਾਂ ਦੀ ਪਾਰਟਨਰ ਆ। ਇਹਨਾਂ ਦੇ ਜਿਹੜੇ ਪਲੇਅਰਸ ਆ, ਜਿਹੜੇ ਬੰਦਿਆਂ ਨੂੰ ਇਹਨਾਂ ਨੇ ਖਰੀਦਿਆ ਸੀ, ਟੇਲਰਮੇਡ ਪਾਲਿਸੀਜ਼ ਦਿੱਤੀਆਂ, ਉਹਨਾਂ ਨੇ ਜਾ ਕੇ ਕਨਫੈਸ਼ਨਲ ਸਟੇਟਮੈਂਟ ਦਿੱਤੀਆਂ ਕਿ ਇਹ ਪਾਲਿਸੀ ਜਿਹੜੀ ਸੀ ਉਹਦੇ ਧੋਖਾਧੜੀ ਕੀਤੀ, ਸਾਡੇ ਤੋਂ ਕਮਿਸ਼ਨ ਲਿਆ ਗਿਆ। ਉਹੀ ਪਾਲਿਸੀ ਪੰਜਾਬ ਦੇ ਵਿੱਚ ਵੀ ਆ। ਸੀਬੀਆਈ ਨੇ ਜਾਂਚ ਕੀਤੀ। ਹੁਣ ਅਕਸਰ ਜੇ ਬਿਲਕੁਲ ਬੇਗੁਨਾਹ ਹੁੰਦੇ ਤਾਂ ਥੱਲੜੀ ਅਦਾਲਤ ਤੋਂ ਜ਼ਮਾਨਤ ਮਿਲ ਜਾਣੀ ਸੀਗੀ।